ਸੰਦੀਪ ਸਣੀ ਵਾਲੇ ਮਸਲੇ ਤੇ ਸਾਨੂੰ ਇੱਕ ਮੁੱਠ ਹੋਣ ਦੀ ਲੋੜ ਹੈ। ਜੇ ਅਸੀਂ ਇੱਕ ਨਾ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਲਾਮਾਂ ਵਾਂਗੂ, ਜਿਵੇਂ ਗੁਲਾਮ ਹੁੰਦੇ ਆ ਨਾ, ਜਿਹਦੇ ਗਲਾਂ ਦੇ ਵਿੱਚ ਪਟੇ ਪਾਏ ਹੁੰਦੇ ਆ, ਇਹੋ ਜਿਹਾ ਵਿਵਹਾਰ ਸਾਡੇ ਨਾਲ ਹੋਣਾ ਜੇ ਇਕੱਠੇ ਨਾ। ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨਾਲ ਇਸ ਟਾਈਮ ਕੀ ਵਾਪਰ ਰਿਹਾ। ਸਾਡੇ ਕੁਝ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਸੌ ਦੇ ਕਰੀਬ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੈ। ਕਿਉਂ ਨੇ ਜੇਲ੍ਹਾਂ 'ਚ? ਕੋਈ ਦੋਸ਼ ਨਹੀਂ, ਕੋਈ ਕਤਲ ਨਹੀਂ ਕੀਤਾ, ਸਿਰਫ ਅੰਮ੍ਰਿਤ ਛਕਾਉਣਾ, ਸੱਚ ਬੋਲਣਾ, ਸਿੱਖੀ ਦਾ ਪ੍ਰਚਾਰ ਕਰਨਾ, ਕੌਮ ਨੂੰ ਅੱਗੇ ਲੈ ਕੇ ਜਾਣਾ, ਇਹ ਉਹਨਾਂ ਦਾ ਕਸੂਰ ਹੈ। ਤੇ ਸਾਡਾ ਭਰਾ ਸੰਦੀਪ ਸਿੰਘ ਸਣੀ ਉਹ ਜੇਲ੍ਹ ਦੇ ਵਿੱਚ ਹੈ ਤੇ ਤਿੰਨ ਗਿੱਦੜ ਉਹਨੂੰ ਇਕੱਠੇ ਹੋ ਕੇ ਚਿੰਬੜਦੇ ਆ, ਮਾਰਨ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਣ ਵਾਲਾ ਬੰਦਾ ਸੀ ਉਹ ਚਿੰਬੜਦਾ। ਪਹਿਲਾਂ ਬੜਾ ਅਤਿਆਚਾਰ ਕੀਤਾ ਹੋਇਆ ਉਹਨਾਂ ਨੇ, ਤਾਂ ਕਰਕੇ ਉਹ ਤਿੰਨ ਬੰਦੇ ਜੇਲ੍ਹ 'ਚ ਨੇ। ਤੇ ਅੱਗੇ ਸੰਦੀਪ ਸਣੀ ਸ਼ੇਰ ਦਾ ਰੂਪ ਧਾਰ ਕਰ ਲੈਂਦਾ, ਤੇ ਜਦੋਂ ਫਿਰ ਸ਼ੇਰ ਨੂੰ ਕੋਈ ਗਿੱਦੜ ਜਗਾਊਗਾ ਤੇ ਸ਼ੇਰ ਤਾਂ ਫਿਰ ਪਊਗਾ ਹੀ ਨਾ। ਤੇ ਉਸ ਤੋਂ ਬਾਅਦ ਇਹ ਨਹੀਂ ਸੋਚਿਆ ਕਿਸੇ ਨੇ ਕਿ ਸੰਦੀਪ ਸਣੀ ਨੂੰ ਚਿੰਬੜੇ ਹੋਣਗੇ ਜਾਂ ਕੋਈ ਇਨਕੁਆਇਰੀ ਨਹੀਂ ਕੀਤੀ। ਸੰਦੀਪ ਸਣੀ ਭਰਾ ਤੇ ਸਾਡੇ ਯੋਧੇ ਤੇ ਇੰਨਾ ਕੁ ਤਸ਼ੱਦਦ ਢਾਇਆ, ਇੰਨਾ ਕੁ ਤਸ਼ੱਦਦ ਢਾਇਆ, ਵਕੀਲਾਂ ਦੇ ਦੱਸਣ ਅਨੁਸਾਰ ਕਿ ਤਿੰਨ ਕਸਹਿਰੇ ਖੂਨ ਦੇ ਨੁੱਚੜ ਗਏ, ਇੰਨਾ ਕੁ ਮਾਰਿਆ, ਉਹਦੀਆਂ ਅੱਖਾਂ ਲੀਲੀਆਂ ਕਰ ਦਿੱਤੀਆਂ। ਕਸੂਰ ਕੀ ਹੈ ਸਿੱਖਾਂ ਦਾ? ਸਿੱਖਾਂ ਦਾ ਕਸੂਰ ਇਹੀ ਹੈ ਕਿ ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਸਿੱਖਾਂ ਦਾ ਕਸੂਰ ਇਹੀ ਹੈ ਕਿ ਜਿੱਥੇ ਕੋਈ ਆਫਤ ਆਉਂਦੀ ਹੈ ਸਭ ਤੋਂ ਮੂਹਰੇ ਇਹ ਹੁੰਦੇ ਆ। ਸਿੱਖਾਂ ਦਾ ਕਸੂਰ ਇਹੀ ਹੈ ਕਿ ਭੁੱਖਿਆਂ ਨੂੰ ਇਹ ਲੰਗਰ ਛਕਾਉਂਦੇ ਆ। ਸਿੱਖਾਂ ਦਾ ਕਸੂਰ ਇਹੀ ਹੈ ਕਿ ਇਹ ਆਪਣੇ ਹੱਕ ਮੰਗਦੇ ਆ। ਸਰਕਾਰ ਨੇ ਅੱਜ ਤੱਕ ਕਦੇ ਇਹ ਸੋਚਿਆ ਕਿ ਜਿਨ੍ਹਾਂ ਨੂੰ ਅਸੀਂ ਕੁੱਟ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹਾਂ, ਜਿਨ੍ਹਾਂ ਨੂੰ ਅਸੀਂ ਦੱਬ ਰਹੇ ਹਾਂਗੇ, ਜਿਨ੍ਹਾਂ ਤੇ ਅਸੀਂ ਝੂਠੇ ਯੂਏਪੀਏ ਐਨਐਸਏ ਲਾ ਰਹੇ ਹਾਂਗੇ, ਉਹਨਾਂ ਨੇ ਕਿਸੇ ਟਾਈਮ ਤੁਹਾਨੂੰ ਇਸ ਕੁਰਸੀਆਂ ਜੋਗੇ ਕੀਤਾ ਹੋਇਆ ਜਿਹੜੀਆਂ ਕੁਰਸੀਆਂ ਤੇ ਤੁਸੀਂ ਬੈਠੇ ਹੋ। ਜੇ ਕੌਮ ਨਾ ਹੁੰਦੀ ਤਾਂ ਇਹ ਕੁਰਸੀਆਂ ਵੀ ਨਾ ਹੁੰਦੀਆਂ, ਜੇ ਪਿਤਾ ਦਸ਼ਮੇਸ਼ ਨਾ ਹੁੰਦਾ ਤਾਂ ਇਹ ਦੇਸ਼ ਵੀ ਨਾ ਹੁੰਦਾ। ਇਹ ਸਾਡੇ ਨਾਲ ਵਰਤਾਰਾ ਵਾਪਰ ਕਿਉਂ ਰਿਹਾ? ਵਾਪਰ ਬਾਈ ਤਾਂ ਰਿਹਾ ਕਿਉਂਕਿ ਅਸੀਂ ਵੀ ਬਹੁਤ ਥਾਵਾਂ ਤੇ ਗਲਤ ਹਾਂ। ਅਸੀਂ ਵੀ ਕਦੇ ਇਕੱਠੇ ਹੋਣ ਦਾ ਹੰਭਲਾ ਨਹੀਂ ਮਾਰਿਆ, ਅਸੀਂ ਵੀ ਕਦੇ ਇੱਕ ਹੋਣ ਲਈ ਤੁਰੇ ਨਹੀਂ, ਅਸੀਂ ਵੀ ਇਕੱਲੇ ਇਨਸਾਨ ਸਾਹਿਬ ਹੇਠ ਇਕੱਠੇ ਨਹੀਂ ਹੋਏ। ਜਿੱਦੇ ਇਕੱਠੇ ਹੋ ਜਾਂਗੇ ਇਨਸਾਨ ਸਾਹਿਬ ਹੇਠ, ਇੱਕ ਝੰਡੇ ਹੇਠ, ਕੇਸਰੀ ਨਿਸ਼ਾਨ ਸਾਹਿਬ ਹੇਠ, ਤੇ ਫਿਰ ਕੋਈ ਨਹੀਂ ਜੰਮਿਆ ਕਿ ਸਾਨੂੰ ਕੋਈ ਹੱਥ ਪਾ ਜੂ, ਸਾਡੇ ਤੇ ਐਨ ਐਸ ਏ ਲਾ ਦੂ, ਸਾਨੂੰ ਕੋਈ ਜੇਲ੍ਹ ਦੇ ਵਿੱਚ ਤਸ਼ੱਦਦ ਹੋਊ ਸਾਡੇ ਮੁੰਡਿਆਂ ਤੇ, ਫਿਰ ਕੋਈ ਨਹੀਂ ਕਰ ਸਕਦਾ। ਅਗਲਿਆਂ ਨੂੰ ਪਤਾ ਕਿ ਧੜੇ ਬਣੇ ਹੋਏ ਨੇ, ਦਸ ਕੋਈ ਕਿਸੇ ਨਾਲ ਨੇ, ਦਸ ਕੋਈ ਕਿਸੇ ਨਾਲ ਨੇ, ਤਾਂ ਕਰਕੇ ਸਾਡੇ ਭਰਾ ਸੰਦੀਪ ਸਨੀ ਵਰਗਿਆਂ ਤੇ ਹਮਲੇ ਹੁੰਦੇ ਆ, ਤਾਂ ਸਾਨੂੰ ਕੁੱਟਿਆ ਜਾਂਦਾ, ਤਾਂ ਮਾਰਿਆ ਜਾਂਦਾ, ਤਸ਼ੱਦਦ ਹੋ ਰਿਹਾ। ਇੱਕ ਹੋਣ ਦੀ ਲੋੜ ਹੈ। ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ, ਜਦੋਂ ਤੱਕ ਕੌਮ ਇੱਕ ਨਹੀਂ ਨਾ ਹੁੰਦੀ, ਉਦੋਂ ਤੱਕ ਸਾਡੇ ਭਰਾਵਾਂ ਤੇ ਤਸ਼ੱਦਦ ਇਸੇ ਤਰ੍ਹਾਂ ਸਰਕਾਰ ਪ੍ਰਸ਼ਾਸਨ ਢਾਉਂਦਾ ਰਹੂਗਾ। ਇਹ ਬੇਨਤੀ ਹੈ ਕਿ ਬਾਈ ਇੱਕ ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਜਾਓ ਸਾਰੀਆਂ ਜਥੇਬੰਦੀਆਂ, ਭਾਵੇਂ ਕਿ ਇਸੇ ਮਸਲੇ ਲਈ ਹੋ ਜਾਓ, ਸੰਦੀਪ ਸੰਨੀ ਵਾਲੇ ਮਸਲੇ ਤੇ ਹੋ ਜਾਓ, ਇਕੱਠੇ ਹੋ ਜਾਓ। ਜੇ ਤੁਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ, ਉਹਨਾਂ ਤੇ ਤਸ਼ੱਦਦ ਜਿਹੜਾ ਢਾਉਂਦੀ ਹੈ ਸਰਕਾਰ, ਜਿਹੜਾ ਤਸ਼ੱਦਦ ਸਰਕਾਰ ਢਾਉਂਦੀ ਹੈ, ਜੋ ਉਹ ਤੋਂ ਤੁਸੀਂ ਹਟਾਉਣਾ। ਪਹਿਲਾਂ ਸਾਡੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਹੁਣ ਸਾਡਾ ਭਰਾ ਸੰਦੀਪ ਸਨੀ ਤਿੰਨ ਕਸਹਿਰੇ ਖੂਨ ਦੇ ਨੁੱਚੜ ਗਏ, ਅੱਖ ਨੀਲੀ ਹੋਈ ਆ, ਤੁਰਿਆ ਨਹੀਂ ਜਾ ਰਿਹਾ ਹਨਾ, ਤੇ ਜਦੋਂ ਉਹ ਜੈਕਾਰਾ ਲਾਉਂਦਾ ਤਾਂ ਉਹਨੂੰ ਦੱਬ ਦਿੱਤਾ ਜਾਂਦਾ, ਉਹਨੂੰ ਚੱਕ ਕੇ ਲਿਜਾਇਆ ਜਾਂਦਾ ਜਿਵੇਂ ਕੋਈ ਬਾਹਲਾ ਵੱਡਾ ਕ੍ਰਿਮੀਨਲ ਹੁੰਦਾ। ਸੋ ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਨਿਜਾਤ ਪਾਉਣਾ ਚਾਹੁੰਦੇ ਹੋ, ਕੌਮ ਨੂੰ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋਈਏ, ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਕੇ ਆਪਾਂ ਉਪਰਾਲੇ ਕਰੀਏ ਤੇ ਸਰਕਾਰ ਨੂੰ ਦੱਸੀਏ ਅਸੀਂ ਕਿ ਆਹ ਕੌਮ ਹੈ ਸਾਡੀ ਭਾਈ, ਆਹ ਅਸੀਂ। ਇਹ ਮੈਂ ਬੇਨਤੀ ਕੀਤੀ ਹੈ, ਕਿਰਪਾ ਕਰਕੇ ਬੇਨਤੀ ਨੂੰ ਮਨਜ਼ੂਰ ਕਰਿਓ ਤੇ ਆਪਣੇ ਨੌਜਵਾਨਾਂ ਨੂੰ ਜਿਨ੍ਹਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਉਹਨਾਂ ਨੂੰ ਆਪਾਂ ਬਚਾਈਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਚੰਗੀ ਕੌਮ, ਇੱਕ ਚੜ੍ਹਦੀ ਕਲਾ ਵਾਲੀ ਕੌਮ ਜਿਹੜੀ ਪਿੱਛੇ ਵੀ ਕੁਰਬਾਨੀਆਂ ਦਿੰਦੀ ਆਈ ਹੈ, ਉਹਨੂੰ ਆਪਾਂ ਅੱਗੇ ਲੈ ਕੇ ਜਾਈਏ ਤੇ ਆਪਾਂ ਦੱਸੀਏ ਕਿ ਅਸੀਂ ਕੌਣ ਆ। ਅਸੀਂ ਸਿਧਾਂਤਾਂ ਤੋਂ ਹਿੱਲ ਚੁੱਕੇ ਹਾਂ, ਅਸੀਂ ਸਿਧਾਂਤਾਂ ਤੋਂ ਭੱਜ ਚੁੱਕੇ ਹਾਂ। ਅਸੀਂ ਕੁਝ ਸਾਡੇ ਗੱਦਾਰ ਸਰਕਾਰਾਂ ਨਾਲ ਰਲੇ ਫਿਰਦੇ ਆ, ਕੋਈ ਝਾੜੂ ਦਾ ਚਮਚਾ ਬਣਿਆ ਫਿਰਦਾ, ਦਾੜ੍ਹੀਆਂ ਰੱਖ ਕੇ ਗਾਤਰੇ ਪਾ ਕੇ ਝਾੜੂ ਵਾਲਾ ਮਗਰ ਫਿਰਦਾ, ਕੋਈ ਕਾਂਗਰਸ ਮਗਰ ਫਿਰਦਾ, ਕੋਈ ਅਕਾਲੀਆਂ ਮਗਰ ਫਿਰਦਾ। ਅਸੀਂ ਇਕੱਠੇ ਕਿੱਦਾਂ ਹੋਵਾਂਗੇ? ਅਸੀਂ ਇੱਕ ਕਿੱਦਾਂ ਹੋਵਾਂਗੇ? ਅਸੀਂ ਆਪਣੀ ਕੌਮ ਲਈ ਕਦੋਂ ਲੜਾਂਗੇ? ਅਸੀਂ ਸਿਧਾਂਤਾਂ ਲਈ, ਆਪਣੇ ਹੱਕਾਂ ਲਈ ਕਦੋਂ ਲੜਾਂਗੇ? ਅਸੀਂ ਤਾਂ ਲੜੀ ਜਾਂਦੇ ਆ ਬਾਈ, ਕੋਈ ਭਗਵੰਤ ਮਾਨ ਪਿੱਛੇ ਲੜੀ ਜਾਂਦਾ, ਕੋਈ ਬਾਦਲਾਂ ਪਿੱਛੇ ਲੜੀ ਜਾਂਦਾ, ਕੋਈ ਕਾਂਗਰਸ ਪਿੱਛੇ ਲੜੀ ਜਾਂਦਾ। ਇਸ ਕਰਕੇ ਆਪ ਇਕੱਠੇ ਕਿੱਦਾਂ ਹੋਣਾ ਸਿੱਖੋਗੇ?